ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਜੇਲ੍ਹ ਵਾਰਡਨ ਵਾਲਿਆਂ ਦੀ, ਹਨਾ ਬਈ। ਰੱਸਾ ਹੈਗਾ, ਰੱਸਾ ਹੈਗਾ ਸੌ ਮੀਟਰ ਹੈਗੀ ਆ, ਸੌ ਮੀਟਰ ਦੀ ਵੀਡੀਓ ਵੀ ਆਊਗੀ ਤੇ ਸ਼ਾਰਟ ਪੁੱਟ ਤਾਂ ਚਲੋ ਸੌਖੀ ਗੱਲ ਹੀ ਆ। ਤੇ ਅੱਜ ਰੱਸੇ ਦੀ ਤੁਹਾਨੂੰ ਆਪਾਂ ਸਿਖਾਵਾਂਗੇ ਟੈਕਨੀਕ ਹੈ ਜੀ, ਵੀ ਜਦੋਂ ਪੈਰ ਲਾ ਕੇ ਉਹਨਾਂ ਨੇ ਚੜ੍ਹਨ ਦੇਤਾ ਵੀ ਸਭ ਤੋਂ ਸੌਖੀ ਟੈਕਨੀਕ ਕਿਹੜੀ ਆ। ਇਹਨੂੰ ਕਹਿੰਦੇ ਆ ਜੇ ਹੁੱਕ, ਠੀਕ ਆ ਬਈ। ਉਹ ਤੁਹਾਨੂੰ ਦੱਸਾਂਗੇ ਅੱਜ ਆਪਾਂ। ਪਿੱਛੇ ਇਹ ਵੀਡੀਓ ਪਾਈ ਸੀ ਮੈਂ ਸ਼ਾਰਟ, ਉਹਦੇ ਤੇ ਕਮੈਂਟ ਆਏ ਸੀ ਵੀ ਫੁੱਲ ਵੀ ਬਣਾ ਦਿਓ, ਤੇ ਅੱਜ ਆਪਾਂ ਤੁਹਾਨੂੰ ਸਾਰੀ ਦੱਸ ਦੇਣੀ A to Z। ਬਾਕੀ ਰਹਿ ਰੂਗੀ ਤਾਂ ਕੋਈ ਨਹੀਂ, ਅੱਗੇ ਵੀਡੀਓ ਆਉਣਗੀਆਂ, ਰੱਸੇ ਦੀਆਂ ਵੀ ਆਉਣਗੀਆਂ ਤੇ ਸੌ ਮੀਟਰ ਦੀ ਵੀ ਆਉਂਗੀ ਜਿਹੜੀ ਤੁਸੀਂ ਪੰਦਰਾਂ ਤੋਂ ਥੱਲੇ ਕੱਢਣੀ ਆ। ਤੇ ਚਲੋ ਹੁਣ ਆਪਾਂ ਕਰਦੇ ਹਾਂ ਸ਼ੁਰੂ। ਲਿਆ ਬਈ ਮੈਂ ਨੇੜਾ ਜੇ ਨੇੜੇ ਮਾੜਾ ਜਿਹਾ। ਟੈਕਨੀਕ ਬਈ ਆਪਣੀ ਰਹੂੰਗੀ ਜਿਵੇਂ ਆਹ ਇੱਧਰ ਨੂੰ ਲਿਆ ਬਈ ਥੋੜ੍ਹਾ ਜਿਹਾ, ਇਹ ਇੱਥੋਂ ਫੜ ਕੇ ਨਾ ਆਹ ਪਕੜ ਬਣਾਉਣੀ ਆ, ਆਹ ਚੀਜ਼ ਆਹ ਦਿਖਾ ਦੇ ਚੰਗੀ ਤਰ੍ਹਾਂ। ਐ ਹੋਣੇ ਚਾਹੀਦੇ ਤੁਹਾਡੇ ਪੈਰ, ਹੈ ਨਾ। ਐ ਜਦੋਂ ਹੋ ਗਏ ਐ ਕੱਸ ਕੇ ਇੱਕ ਦੂਜੇ ਨਾਲ ਜੋੜ ਕੇ ਪੈਰ, ਫੇਰ ਫੇਰ ਉੱਤੇ ਚੜ੍ਹ ਜਾਓ, ਫੇਰ ਉੱਤੇ ਪੈਰ ਜਿਹੜਾ ਜਮਾਂ ਨਹੀਂ, ਜ਼ੋਰ ਜਿਹੜਾ ਨਾ ਹੱਥਾਂ ਦਾ ਨਹੀਂ ਲੱਗਦਾ ਇਹਦੇ 'ਚ ਜਮਾਂ ਵੀ, ਤੇ ਜਿੰਨਾ ਮਰਜ਼ੀ ਮੰਗਿਆ ਹੋਵੇ ਵਧੀਆ ਸੌਖੇ ਤਰੀਕੇ ਨਾਲ ਚੜ੍ਹ ਜਾਓਗੇ। ਤੇ ਐਂ ਜੇ ਕਰਕੇ ਉੱਤਰ ਆਓ ਜੇ ਬਸ, ਉਤਰਨਾ ਤਾਂ ਬਾਹਲਾ ਹੀ ਸੌਖਾ, ਪੈਰ ਉਵੇਂ ਰੱਖੋ ਬਸ ਸਿੱਧੇ ਤੇ ਉੱਤਰ ਆਓ, ਜਮਾਂ ਨਹੀਂ ਜ਼ੋਰ ਲੱਗਦਾ। ਚਲੋ ਹੁਣ ਮੈਨੂੰ ਪਤਾ ਦੱਸ ਕੇ ਕਰਕੇ ਤਾਂ ਮੈਂ ਤੁਹਾਨੂੰ ਵਿਖਾਤੀ ਆ, ਸਮਝ ਨਹੀਂ ਆਈ ਹੋਣੀ, ਹੈ ਨਾ। ਚਲੋ ਹੁਣ ਆਪਾਂ ਤੁਹਾਨੂੰ ਸਮਝਾਉਂਦੇ ਆ ਵੀ ਇਹ ਕਰਨੀ ਕਿਵੇਂ ਸ਼ੁਰੂ ਤੋਂ। ਲਓ ਵੀ ਆਹ ਤੁਸੀਂ ਰੱਸੇ ਕੋਲੇ ਖੜ੍ਹ ਗਏ, ਲੱਤ ਐਂ ਕਰ ਸਕਦੇ, ਲੱਤ ਐਂ ਕਰਕੇ ਐਂ ਕਰ ਲਈ ਨਾ ਲੱਤ। ਜਦੋਂ ਲੱਤ ਐਂ ਕਰ ਲਈ, ਆਹ ਗੋਡਾ ਜਿਹੜਾ ਅੰਦਰ ਨੂੰ ਤੇ ਆਹ ਪੈਰ ਇੱਧਰ ਨੂੰ, ਫਿਰ ਵੇਖ ਲਓ ਐਂ ਰੱਖ ਲੈਣੀ ਲੱਤ, ਗੋਡਾ ਐਂ ਤੇ ਪੈਰ ਐਂ, ਲੱਤ ਰੱਖ ਲਈ ਐਂ ਕਰਕੇ ਤੇ ਐਂ ਕਰ ਦੇਣਾ, ਠੀਕ ਆ। ਜਦੋਂ ਐਂ ਕਰਤਾ ਉਸ ਤੋਂ ਬਾਅਦ ਥੋੜ੍ਹਾ ਜਿਹਾ ਉੱਤੇ ਹੱਥ ਪਾਉਣੇ ਆ। ਪਹਿਲਾਂ ਤਾਂ ਇੱਥੇ ਹੀ ਹੱਥ ਹੋਣਗੇ, ਠੀਕ ਆ। ਜਦੋਂ ਐਂ ਖੜ੍ਹੇ ਇੱਥੇ ਹੱਥ, ਜਦੋਂ ਗੋਡਾ ਐਂ ਕਰਨ ਤੋਂ ਬਾਅਦ ਐਂ ਕਰਤਾ, ਫਿਰ ਹੱਥ ਥੋੜ੍ਹੀ ਜਿਹੀ ਉੱਤੇ, ਤੇ ਕੀ ਕਰਨਾ ਜਿਹੜਾ ਗੋਡਾ ਐਂ ਕੀਤਾ ਇਹਨੂੰ ਥੋੜ੍ਹਾ ਜਿਹਾ ਤਾਂਹ ਚੱਕਣਾ, ਤਾਂਹ ਚੱਕਿਆ ਤੇ ਨਾਲ ਦੀ ਨਾਲ ਥੱਲੜਾ ਪੈਰ ਘੁਮਾ ਕੇ ਉੱਤੇ ਐਂ ਵਿਖਾਈ ਬਈ ਨੇੜੇ ਲਿਆ ਕੇ ਆਹ ਰੱਖਤੀ। ਐਂ ਜਦੋਂ ਪੈਰ ਰੱਖਤਾ ਫੇਰ ਬਸ ਸਿੱਧਾ ਕਰ ਦਿਓ, ਠੀਕ ਆ। ਫੇਰ ਸੇਮ ਪ੍ਰੋਸੈਸ ਇੱਥੇ ਹੀ, ਜਿੰਨਾ ਗੋਡਾ ਤਾਂਹ ਨੂੰ ਚੱਕ ਕੇ ਐਂ ਕਰੋਗੇ, ਚਲੋ ਜੀ ਜਮਾਂ ਜ਼ੋਰ ਨਹੀਂ ਲੱਗੂਗਾ। ਫਿਰ ਜਾ ਕੇ ਭਾਵੇਂ ਇੱਕ ਹੱਥ ਵੀ ਛੱਡ ਦਿਓ ਜੀ ਉੱਤੇ। ਫੇਰ ਉਤਰਨ ਵੇਲੇ ਉਤਰਨ ਵੇਲੇ ਚੰਗੀ ਤਰ੍ਹਾਂ ਸਾਹਮਣੇ ਵਿਖਾ ਬਈ, ਆਹ ਚੀਜ਼ ਭਾਵੇਂ ਇੱਕ ਹੱਥ ਨਾਲ ਉਤਰ ਆਓ, ਭਾਵੇਂ ਲਾਈ ਜਾਂਦਾ ਥੋੜ੍ਹੇ ਥੋੜ੍ਹੇ, ਇੰਨੇ ਕੁ ਦਾ ਰੱਖ ਲਓ ਬਸ, ਐਂ ਉਤਰਨਾ ਗਾ।
ਹੁਣ ਮੈਨੂੰ ਲੱਗਦਾ ਵੀ ਇਹਦੇ ਤੋਂ ਉੱਤੇ ਕੁਛ ਨਹੀਂ, ਬਾਕੀ ਤਾਂ ਹੁਣ ਤਰੀਕੇ ਤੁਸੀਂ ਵੇਖ ਹੀ ਲਏ ਹੋਣੇ ਆ, ਆਹ ਸਿੱਖ ਲਓ ਤੁਸੀਂ ਬਸ। ਤੇ ਬਾਕੀ ਆਪਾਂ ਹੋਰ ਤੁਹਾਨੂੰ ਸਿਖਾਉਂਦੇ ਨਵੇਂ ਨਵੇਂ ਤਰੀਕੇ ਵੀ ਲੱਭਾਂਗੇ, ਮੈਂ ਸੋਚੀ ਬੈਠਾਂਗਾ। ਜਿਹੜੇ ਬਾਈ ਨੇ ਵੀ ਹਨਾ ਦੇਣੇ ਟਰਾਇਲ ਆਦੇ ਜੇਲ੍ਹ ਵਾਰਡਨ ਦੇ, ਤੇ ਉਹ ਆਪਣੇ ਕੋਲੇ ਆ ਸਕਦਾ। ਪਿਛਲੀ ਵਾਰ ਫਾਇਰਮੈਨ ਵਾਲਾ ਆਪਾਂ ਤਿਆਰੀ ਨਹੀਂ ਕਰਾਈ, ਗਲਤੀ ਹੋ ਗਈ, ਮੈਨੂੰ ਐ ਸੀ ਵੀ ਕੰਮ ਸੌਖਾ ਹੀ ਆ ਚਲੋ, ਤੇ ਪਰ ਫਿਰ ਵੀ ਬਥੇਰੇ ਸੀਗੇ ਇਹੋ ਜਿਹੇ ਨਾ ਵੀ ਜਿਹੜੇ ਬੰਦੇ ਫੇਲ ਹੋ ਗਏ ਹੋਣੇ ਰੱਸੇ ਤੋਂ। ਤੇ ਬਾਕੀ ਕਾਂਸਟੇਬਲ ਦਾ ਕੁੜੀ ਮੁੰਡਿਆਂ ਦਾ ਉਹ 'ਚ ਤੱਕ ਆਪਣਾ ਕੋਈ ਮੁਕਾਬਲਾ ਹੀ ਹੈ ਨਹੀਂ ਹਨਾ। ਤੇ ਆਹ ਰੱਸੇ ਵਾਲਾ ਜਿਹੜਾ ਇਹ ਵੀ ਆਪਾਂ ਸ਼ੁਰੂ ਕਰ ਦੇਣਾ। ਤੇ ਹੁਣ ਇਹਦੇ 'ਚ ਜਿਹੜੀ ਸੌ ਮੀਟਰ ਮੰਗੀ ਆ ਉਹ ਵੀ ਆਪਾਂ ਬਹੁਤ ਜਲਦੀ ਵੀਡੀਓ ਲੈ ਕੇ ਆਵਾਂਗੇ ਜਿਹੜੀ ਤੁਸੀਂ। ਇੱਕ ਚੀਜ਼ ਹੋਰ ਠੀਕ ਆ ਬਈ, ਹੁਣ ਤੁਸੀਂ ਜਦੋਂ ਇਹ ਟੈਕਨੀਕ ਵਰਤੋਗੇ ਨਾ, ਹੋ ਸਕਦਾ ਨਾ ਇੱਥੋਂ ਮਾੜਾ ਜਿਹਾ ਛਿੱਲਿਆ ਜਾਵੇ। ਪਹਿਲੇ ਦਿਨ ਮੈਂ ਮੁੰਡੇ ਦੇ ਵੇਖਿਆ ਸੀ, ਆਪਣੇ ਤਾਂ ਨਹੀਂ ਹੋਇਆ ਸੀ, ਤਾਂ ਤੁਹਾਨੂੰ ਦੱਸੀ ਨਾ, ਪੱਟੀ ਬੰਨ੍ਹ ਲਓ ਇਹ ਖੱਬੀ ਲੱਤ ਤੇ, ਤੇ ਪੱਟੀ ਬੰਨ੍ਹਣ ਤੋਂ ਬਾਅਦ ਫਿਰ ਟਰਾਈ ਕਰੋ ਜੇ, ਨਹੀਂ ਤਾਂ ਰੱਸਾ ਮਾੜਾ ਜਿਹਾ ਨਾ ਵੱਜ ਜਾਂਦਾ ਹੈਗਾ। ਤੇ ਹਮੇਸ਼ਾ ਜੇ ਤੁਸੀਂ ਸੱਜੂ ਆ ਨਾ, ਸੱਜੂ ਸੱਜੀ ਲੱਤ 'ਚ ਜ਼ਿਆਦਾ ਕੰਟਰੋਲ ਆ, ਕਿਉਂਕਿ ਇਹਦੇ ਨਾਲ ਹੀ ਆਪਾਂ ਐਂ ਕਰ ਸਕਦੇ ਆ ਨਾ। ਤੇ ਹਮੇਸ਼ਾ ਖੱਬੀ ਲੱਤ ਹੀ ਐਂ ਚੁਣੋ, ਆਲੀ ਖੱਬੀ ਲੱਤ ਹੀ ਅੱਗੇ ਰੱਖਣੀ ਆ, ਇਹਨੂੰ ਐਂ ਨਾਲ ਲਾਉਣ ਤੋਂ ਬਾਅਦ ਬਸ ਐਂ ਤੁਹਾਨੂੰ ਦੱਸ ਹੀ ਦਿੱਤਾ, ਫਿਰ ਘੁਮਾ ਕੇ ਬਸ ਹੋ ਗਿਆ ਕੰਮ। ਤੇ ਜੇ ਤੁਸੀਂ ਖੱਬੂ ਆ ਫਿਰ ਸੱਜੀ ਲੱਤ ਐ ਚੁਣੋ ਜੀ, ਫਿਰ ਐਂ ਤੇ ਖੱਬੇ ਪੈਰ ਨਾਲ ਐਂ ਕਰ ਦਿਓ ਜੀ, ਬਸ ਠੀਕ ਆ। ਆਹ ਦੋ ਤਿੰਨ ਚੀਜ਼ਾਂ, ਇਹ ਟੈਕਨੀਕ ਤੋਂ ਉੱਤੇ ਕੋਈ ਟੈਕਨੀਕ ਨਹੀਂ, ਬਹੁਤ ਸੌਖੀ ਆ। ਬਾਹਾਂ ਦਾ ਜ਼ੋਰ ਜਿਹੜਾ ਜਮਾਂ ਲੱਗਣੋਂ ਹਟ ਜਾਂਦਾ। ਤੇ ਚਲੋ ਠੀਕ ਆ ਜੀ, ਕਮੈਂਟ ਕਰ ਦਿਓ ਜੀ ਥੱਲੇ ਹੋਰ ਕਿਸੇ ਵੀ ਵਰਕਆਊਟ ਤੇ ਵੀਡੀਓ ਚਾਹੀਦੀ। ਵੈਸੇ ਸੌ ਮੀਟਰ ਦਾ ਮੈਂ ਬਣਾਉਣ ਹੀ ਲੱਗਾ, ਤੇ ਪੁਲਿਸ ਵਾਲਿਆਂ ਦੀਆਂ ਹਾਈ ਜੰਪ, ਲੌਂਗ ਜੰਪ ਕੁੜੀਆਂ ਮੁੰਡਿਆਂ ਦੀ ਉਹ ਆਉਂਦੀਆਂ ਹੀ ਰਹਿਣਗੀਆਂ। ਹੁਣ ਸ਼ੁਰੂ ਆ ਕੰਮ ਆਪਣਾ, ਤੇ ਮਿਲਦੇ ਆਪਾਂ ਨੈਕਸਟ ਵੀਡੀਓ 'ਚ।